ਚੱਲ ਹੁਣ ਆ ਵੀ ਇਕੱਠਾ ਕਰ ਹੀ ਦੇ, ਕਿੱਥੇ ਜਵਾਕ ਨਹੀਂ ਫੇਰ।
ਨੀ ਕਿਰਨ, ਆ ਲੱਗ ਰਹੀ ਹੈ। ਕੀ ਕਰਦੀ ਐ ਨੀ?
ਆ ਜਾ, ਆ ਜਾ ਭੈਣੇ, ਆ ਮੈਸਾਂ ਜੀਆਂ ਪਰੇ ਬੰਨੀਆਂ ਸੀ। ਮੈਂ ਆਖਿਆ ਮੈਂ ਚਲਾ ਵੀ ਇੰਨਾ ਕੁ ਰਹਿੰਦਾ, ਬੁਰਾ ਜਿਹਾ ਲੱਗਦਾ ਰਾਹ 'ਚ।
ਤੂੰ ਬੰਨ ਕੇ ਬੰਨਣ ਆਉਣੀ ਹੁੰਦੀ ਐ ਮੈਸਾਂ?
ਹੈਂ?
ਤੂੰ ਬੰਨਣ ਆਉਣੀ ਹੁੰਦੀ ਮੈਸਾਂ?
ਨਾ, ਇਹ ਤਾਂ ਸਾਡੇ ਕੋਈ ਵੀ ਬੰਨ ਦਿੰਦਾ ਤਿੰਨਾਂ ਚੋਂ। ਚਲੋ ਜਵਾਕ ਸੁੱਤੇ ਪਏ ਸੀ, ਮੈਂ ਆਖਿਆ ਮੁੰਡਾ ਖੇਤੋਂ ਆਇਆ ਸੀ JP, ਮੈਂ ਚੱਲ ਕਰ ਲੈਣ ਦੇ ਆਰਾਮ ਬਿੰਦ ਝੱਟ।
ਸੁੱਤੇ ਪਏ ਨੇ ਜਵਾਕ?
ਲੈ ਹੋਰ।
ਲੈ ਹੋਰ, ਆਹੀ ਤਾਂ ਤੇਰੀਆਂ ਕਮੀਆਂ ਨੇ। ਮੁੰਡਾ ਖੇਤੋਂ ਆਇਆ ਸੀ, ਬਹੂ ਤਾਂ ਨਹੀਂ ਖੇਤੋਂ ਆਈ। ਨੀ ਕਮਲੀਏ, ਬੁੱਝ ਦਿਮਾਗ ਦੀਏ, ਤੂੰ ਇੱਥੇ ਸਾਰਾ ਦਿਨ ਸਿਖਰ ਦੁਪਹਿਰੇ ਮੈਸਾਂ 'ਚ ਫਿਰਦੀ ਹੈਗੀ ਨਾ, ਉਹ ਮਹਾਰਾਣੀ ਬਣੀ ਪੱਖੇ ਥੱਲੇ ਪਈ ਐ। ਏਸੀ ਛੱਡ ਰੱਖਿਆ ਹੋਊ ਮੈਨੂੰ ਲੱਗਦਾ।
ਨਾ, ਏਸੀ ਤਾਂ ਨਹੀਂ ਛੱਡਿਆ, ਪਏ ਤਾਂ ਬਾਹਰੇ ਬਰਾਂਡਿਆਂ 'ਚ ਤੇ।
ਮੈਨੂੰ ਤਾਂ ਪਤਾ ਨਹੀਂ ਤੇਰੀ ਅਕਲ ਕਹੀ ਜੀ ਹੈਗੀ ਐ, ਕਹੀ ਜੀ ਨਾ। ਮੈਨੂੰ ਤਾਂ ਲੱਗਦਾ ਸੱਚੀਓ ਘਾਹ ਚਰਨ ਗਈ ਹੋਈ ਐ ਤੇਰੀ ਤਾਂ ਅਕਲ।
ਨਹੀਂ ਭੈਣੇ, ਗੱਲ ਸੁਣ, ਉਹ ਤਾਂ ਹੈਗੀ ਆ ਨਿਆਣੀ ਵਿਚਾਰੀ। ਪਹਿਲਾਂ ਉਹ ਰੋਟੀ ਦੇ ਕੇ ਆਈ ਹੈ ਖੇਤ ਆ, ਤੇ ਫਿਰ ਆਹ ਮੰਜਿਆਂ ਦੇ ਕੱਪੜੇ ਕੁੱਪੜੇ ਜੇ ਪਏ ਸੀ ਧੋਣ ਵਾਲੇ, ਫਿਰ ਮੈਂ ਆਖਿਆ ਬਿੰਦ ਝੱਟ ਆਰਾਮ ਕਰ ਲੈਣ ਦੇ, ਪਿਛਲੇ ਟਾਈਮ ਇਹਨਾਂ ਨੂੰ ਕੁੱਟ ਦਿਆਂਗੇ। ਤੇ JP ਵੀ ਹੁਣੀ ਆਇਆ ਸੀ, ਤੇ ਮੈਂ ਆਖਿਆ ਚੱਲ ਭਾਈ, ਨਹੀਂ ਤਾਂ ਉਹ ਬੰਨ੍ਹ ਦਿੰਦਾ ਹੈ।
ਅੱਛਾ।
ਹਾਂ, ਵੀ ਮੈਂ ਬੰਨ੍ਹ ਆਉਣੀ।
ਉਹ ਰੋਟੀ ਦੇਣ ਬਾਗੀ, ਤੂੰ ਕੀ ਕਰਦੀ ਸੀ?
ਮੈਂ ਘਰੇ ਸੀਗੇ ਜਿਹੜੇ ਕੰਮ ਇੱਕ ਦੋ, ਚੱਲ ਉਹ ਕਰ ਲਏ, ਮੰਜਿਆਂ ਦੇ ਕੱਪੜੇ ਦੇੜਨ ਵਾਲੇ ਸੀ, ਉਹ ਦੇੜ ਤੇ।
ਨੂੰਹਾਂ ਵਾਲੇ ਕੰਮ ਤੂੰ ਕਰ ਲਏ, ਸੱਸਾਂ ਵਾਲਾ ਉਹਨੂੰ ਸਮਾਤਾ।
ਸੱਸਾਂ ਵਾਲਾ ਭੈਣੇ ਮੈਂ ਸਮਝੀ ਨਹੀਂ।
ਤੂੰ ਐਂ ਦੱਸ, ਜਦੋਂ ਆਪਾਂ ਆਈਆਂ ਸੀ, ਪਹਿਲਾਂ ਤਾਂ ਮੈਂ ਆਈ ਸੀ, ਮੈਂ ਰੋਟੀ ਲੈ ਕੇ ਜਾਂਦੀ ਖੇਤ, ਪਹਿਲਾਂ ਤਾਂ ਕਿੰਨਾ ਚਿਰ ਤਾਂ ਬੁੜੀ ਨੇ ਜਾਣ ਹੀ ਨਹੀਂ ਦਿੱਤਾ ਸੀ। ਫਿਰ ਜਾਂ ਤਾਂ ਮੇਰੇ ਨਾਲ ਬੁੜੀ ਹੁੰਦੀ, ਟੋਕਰਾ ਰੋਟੀਆਂ ਵਾਲਾ ਮੇਰੇ ਸਿਰ ਤੇ, ਜਾਂ ਹੁੰਦੀ ਨਾਲ ਕੁੜੀ। ਜਦੋਂ ਤੂੰ ਆ ਗਈ ਸੀ, ਉਦੋਂ ਤੂੰ ਦੱਸ, ਤੈਨੂੰ ਕਦੇ ਕੱਲੀ ਨੂੰ ਜਾਣ ਦਿੱਤਾ ਸੀ ਆਪਣੀ ਬੁੜੀ ਨੇ?
ਨਾ।
ਜਾਂ ਤਾਂ ਤੇਰੇ ਨਾਲ, ਜੇ ਆਪਾਂ ਦੋਏ ਹੁੰਦੀਆਂ ਤਾਂ ਵੀ ਆਪਣੇ ਨਾਲ ਕੁੜੀ ਨੂੰ ਭੇਜਦੀ ਹੁੰਦੀ।
ਹਾਂ, ਜਾਂਦੀ ਹੁੰਦੀ।
ਜਾਂ ਜੇ ਤੂੰ ਕੱਲੀ ਹੁੰਦੀ, ਤੇਰੇ ਨਾਲ ਕੁੜੀ ਜਾਂਦੀ ਜਾਂ ਆਪ ਜਾਂਦੀ। ਜਾਂਦੀ ਸੀ ਨਾ ਜਾਂਦੀ ਸੀ?
ਹਾਂ, ਫਿਰ ਆਏ ਵੀ ਚੱਲ ਉਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਆ ਗਈਆਂ।
ਕਾਮਲੀਏ, ਪੁਰਾਣਾ ਜ਼ਮਾਨਾ ਰਹਿ ਗਿਆ ਗਿਆ ਖੂਹ ਚ। ਨੂੰਹਾਂ ਧੀਆਂ ਤਾਂ ਉਹੀ ਨੇ, ਨੂੰਹਾਂ ਦਾ ਨਾਂ ਤਾਂ ਨਹੀਂ ਬਦਲਿਆ, ਨੂੰਹਾਂ ਤਾਂ ਨੂੰਹਾਂ ਹੀ ਨੇ।
ਮੈਂ ਤਾਂ ਕਦੇ ਭੈਣੇ ਫਰਕ ਜਿਹਾ ਸਮਝਿਆ ਨਹੀਂ ਰਾਣੀ।
ਨਹੀਂ, ਫਰਕ ਤਾਂ ਸਮਝਿਆ ਨਹੀਂ, ਤਾਂ ਹੀ ਤਾਂ ਤੂੰ ਸਿੱਧਰੀ ਹੈਗੀ, ਤਾਂ ਹੀ ਤਾਂ ਤੈਨੂੰ ਅਕਲ ਨਹੀਂ। ਮੇਰੀ ਗੱਲ ਸੁਣ ਲੈ, ਇੱਥੇ ਆ ਮੈਸਾਂ ਥੱਲੇ ਹੀ ਨਾ ਕੁਚਰ ਕੁਚਰ ਕਰਦੀ ਰਹਿ ਜਾਏਂਗੀ ਸਾਰੀ ਉਮਰ। ਹੁਣ ਤਾਂ ਉਹਨੇ ਖੇਤ ਜਾਣ ਦੀ ਜ਼ਿੰਮੇਵਾਰੀ ਸਾਂਭ ਲਈ, ਕੱਲ ਨੂੰ ਉਹ ਸ਼ਹਿਰ ਜਾਣ ਦੀ ਜ਼ਿੰਮੇਵਾਰੀ ਸਾਂਭੂ। ਕੱਪੜਾ ਲੀੜਾ ਵੀ ਆਪ ਲਿਆਉਂਦੀ ਐ, ਮੈਂ ਤਾਂ ਸੁਣਿਆ ਤੇਰੀ ਨੂੰਹ।
ਉਹ ਤਾਂ ਜਦੋਂ ਕਿਤੇ ਚੱਲ ਐ ਬਾਜ਼ਾਰ ਬਜ਼ੂਰ ਗਏ ਹੁੰਦੇ, ਉਹ ਆ ਕੇ ਦੱਸ ਦਿੰਦੀ ਹੈ ਵੀ ਮੰਮੀ, ਮੈਂ ਆਹ ਚੀਜ਼ ਲਿਆਈ।
ਹਾਂ, ਤੂੰ ਐਂ ਦੱਸ, ਤੇਰੇ ਯਾਦ ਹੈ ਜਦੋਂ ਆਪਾਂ ਦੋਏ ਗਈਆਂ ਸੀ ਸਾਡੇ ਵਾਲੇ ਨਾਲ, ਆਪਾਂ ਨੇ ਸੂਟ ਖਰੀਦ ਲਏ ਸੀ, ਬੁੜੀ ਨੇ ਕੀ ਕੁੱਤੇ ਖਾਣੀ ਕਰੀ ਸੀ ਆਪਣੇ ਨਾਲ ਘਰੇ ਆਈਆਂ ਨਾਲ, ਯਾਦ ਹੈ ਤੇਰੇ?
ਹਾਂ।
ਦੇਖ ਲੈ ਫਿਰ, ਤੂੰ ਐਂ ਦੱਸ, ਆਪਾਂ ਨੂੰ ਦੋਏ ਜਾਣੀਆਂ ਨੂੰ, ਨਾਲ ਤੇਰਾ ਜੇਠ ਸੀ, ਤਾਂ ਸੂਟ ਲੈਣ ਪਿੱਛੇ ਬੁੜੀ ਨੇ ਇੰਨਾ ਕਲੇਸ਼ ਕਰਿਆ ਸੀ। ਨਹੀਂ ਤੂੰ ਉਹਨੂੰ ਕੱਲੀ ਨੂੰ ਸੂਟ ਲੈਣ ਭੇਜ ਦਿੰਦੀ ਐ। ਮੇਰੀ ਗੱਲ ਸੁਣ ਲੈ ਭੈਣੇ, ਤੇਰੇ ਵਾਲੀ ਫੱਟੀ ਤਾਂ ਪੋਚੀਓ ਲੈ ਹੁਣ।
ਐਂ ਕਿਵੇਂ?
ਕਹਿੰਦੀ ਐਂ ਕਿਵੇਂ? ਨਹੀਂ ਤੂੰ ਕਿਤੇ ਜਮੀ ਤਾਂ ਨਹੀਂ ਠੀਕਰਾ ਮੁੱਦਾ ਮਾਰੀ ਫਿਰਦੀ ਦਿਮਾਗ ਦੇ ਥਾਂ ਤੇ। ਮੇਰੀ ਗੱਲ ਸੁਣ ਲੈ ਭੈਣੇ, ਦੇਖ ਜਦੋਂ ਇਹ ਹੁਣ ਸੂਟ ਸਾਟ ਆਪ ਖਰੀਦਦੀ ਐ, ਹੈ ਸ਼ਹਿਰ ਸਮਾਨ ਲੈਣ ਆਪ ਜਾਂਦੀ ਐ, ਕੱਲ ਨੂੰ ਚੁੱਲ੍ਹੇ ਦੇ ਰਸੋਈ ਵਾਲੇ ਸਮਾਨ ਚੋਂ ਵੀ ਤੈਨੂੰ ਬਾਹਰ ਕਰ ਦੂਗੀ। ਫਿਰ ਤੂੰ ਇੱਥੇ ਆਹ ਡੇਕ ਜੀ ਥੱਲੇ ਡਾਲਿਆ ਕਰੀ ਮੰਜਾ, ਝਾਕੀ ਜਾਈਂ, ਕੁੜੇ ਪਾਣੀ ਦੇ ਜਾ, ਕੁੜੇ ਰੋਟੀ ਫੜਾ ਜਾ। ਨਾ ਤਾਂ ਤੈਨੂੰ ਰਸੋਈ 'ਚ ਵੜਨ ਦੇਣਾ ਉਹਨੇ, ਨਾ ਤੈਨੂੰ ਕਿਤੇ ਹੋਰ ਜਾਣ ਦੇਣਾ। ਆਹੀ 10 ਰੁਪਏ ਹੱਥ ਨਾਲ ਦਿਆ ਕਰੂਗੀ, ਲੈ ਜਾ ਆ ਤੇਰੇ ਪੇਕੀ, 10 ਰੁਪਏ ਭਾੜੇ ਦੇ ਲੱਗਦੇ ਨੇ, ਲੈ ਲਾ ਤੱਕ ਦੇ। ਦਿਮਾਗ ਨੂੰ ਹੱਥ ਮਾਰ ਲੈ, ਅਕਲ ਨੂੰ ਮਾੜਾ ਮੋਟਾ ਚਲਾ ਲਿਆ ਕਰ ਇਹਨੂੰ, ਜਰ ਲਾਈ ਬੈਠੀ ਹੈਗੀ ਸਾਰਾ ਦਿਨ। ਇੱਥੇ ਹੀ ਨਾ ਮਾਂਜਾ ਮਾਰੀ ਜਾਇਆ ਕਰ ਮੈਸਾਂ ਥੱਲੇ, ਕਦੇ ਵਿੱਚ ਖੋਪਰ 'ਚ ਵੀ ਮਾਰ ਲਿਆ ਕਰ ਮਾਂਜਾ ਮਾੜਾ ਮੋਟਾ।
ਨਾ ਉਹ ਆਏਂ ਐ ਗੱਲ ਭੈਣੇ, ਸਾਡੇ ਘਰ 'ਚ ਕੋਈ ਇਹੋ ਜਿਹੀ ਕਦੇ ਗੱਲ ਨਹੀਂ। ਮੈਂ ਤਾਂ ਨੂੰਹ ਬਣਾ ਕੇ ਕਦੇ ਸੋਚੀ ਨਹੀਂ ਵੀ ਮੇਰੀ ਇਹ ਨੂੰਹ ਐ। ਮੈਂ ਤਾਂ ਜਿੱਦੇ ਦੀ ਵਿਆਹ ਕੇ ਲਿਆਂਦੀ ਐ, ਮੈਂ ਤਾਂ ਆਪਦੀ ਧੀਆਂ ਤੋਂ ਵੱਧ ਸਮਝਦੀ ਆ, ਨਾਲੇ ਮੇਰੇ ਕਿਹੜਾ ਧੀ ਹੈਗੀ ਐ।
ਨਹੀਂ ਤੇਰੇ ਧੀ ਹੈ ਨਹੀਂ, ਮੈਂ ਮੰਨਦੀ ਆ, ਪਰ ਤੂੰ ਤਾਂ ਧੀ ਬਣਾਉਣੀ ਆ। ਨਹੀਂ ਨੂੰਹਾਂ ਨਹੀਂ ਮਾਂ ਬਣਾਉਂਦੀਆਂ ਹੁੰਦੀਆਂ। ਨੂੰਹਾਂ ਤਾਂ ਤੈਨੂੰ, ਮੇਰੀ ਗੱਲ ਸੁਣ, ਤੂੰ ਕਦੇ ਦੇਖ ਲਈ, ਕਦੇ ਨਾ ਕਦੇ ਤੈਨੂੰ ਬੁੜੀ ਕਹਿ ਕੇ ਚੱਲ ਬੋਲ ਨਹੀਂ ਮਾਰੂਗੀ, ਪਰ ਮੇਰੇ ਕੋਲੇ ਉਹਨੇ ਕਈ ਵਾਰੀ ਕਿਹਾ ਸਾਡੀ ਬੁੜੀ, ਹੋਰ ਵੀ ਗਵਾਂਢਣਾਂ ਕੋਲੇ ਸੁਣ ਲਈ ਤੂੰ ਵੀ ਸਾਡੀ ਬੁੜੀ ਕਹਿੰਦੀ ਆ, ਇਹ ਨਹੀਂ ਮਾਂ ਬਣਾਉਂਦੀਆਂ ਹੁੰਦੀਆਂ। ਭੁੱਲ ਗਈ ਕਮਲੀਏ ਤੂੰ, ਤੂੰ ਆਪਦੇ ਹੱਥ ਚੋਂ ਖੋ ਬੈਠੇਂਗੀ ਪੂੰਜੀ ਸਾਰੀ, ਕਬੀਲਦਾਰੀ ਚੱਕ ਲੂ ਨੂੰਹ ਤੇਰੀ, ਤੂੰ ਫਿਰੀ ਜਾਈਂ ਇੱਥੇ ਡੰਡੇ ਵਜਾਉਂਦੀ।
ਇਹ ਗੱਲ ਹੈਗੀ?
ਇਹ ਗੱਲ ਕੀ ਹੁਣ ਤੈਨੂੰ ਕੀ ਦੀਂਹਦਾ ਨਹੀਂ? ਤੂੰ ਤਾਂ ਉਹੀ ਬੁੜੀ ਸੱਚੀ ਕਹਿੰਦੀ ਹੁੰਦੀ ਵੀ ਛੋਟੀ ਤਾਂ ਬੌਲੀ ਐ ਸਾਡੀ, ਤੂੰ ਸੱਚੀਓ ਬੌਲੀ ਐ।
ਚੰਗਾ ਨੀ ਭੈਣੇ, ਕਿਤੇ ਸੱਚੀ ਨਾ ਸਾਡੇ ਘਰ 'ਚ ਇਹ ਗੱਲ ਹੋ ਜਾਵੇ, ਮੈਨੂੰ ਤਾਂ ਡਰ ਲੱਗਦਾ।
ਮੇਰੀ ਗੱਲ ਸੁਣ, ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰ, ਦੇਖ ਹੁਸ਼ਿਆਰ ਬਣ ਕੇ ਰਿਹਾ ਕਰ। ਇੱਕ ਤਾਂ ਆਪਦੇ ਹੱਥ ਕਬੀਲਦਾਰੀ ਨਾ ਉਹਦੇ ਹੱਥ ਫੜਾਇਆ ਕਰ, ਇੱਕ ਉਹਨੂੰ ਕੱਲੀ ਨੂੰ ਖੇਤ ਨਾ ਭੇਜਿਆ ਕਰ, ਉਹ ਤੋਂ ਕਰਾਇਆ ਕਰ ਘਰੇ ਕੰਮ, ਆਪ ਜਾਇਆ ਕਰ ਰੋਟੀ ਰੂਟੀ ਲੈ ਕੇ, ਜਾਂ ਮੁੰਡੇ ਨੂੰ ਕਹਿ ਵੀ ਭਾਈ ਘਰੇ ਆ ਕੇ ਖਾ ਜਾ ਰੋਟੀ।
ਉਹ ਤਾਂ ਠੀਕ ਹੈ ਤੇਰੀ ਗੱਲ, ਚੱਲ ਹੁਣ ਅੱਗੇ ਤੋਂ ਮੈਂ ਆਪ ਹੀ ਵਗ ਜਾ ਕਰੂੰਗੀ ਰੋਟੀ ਲੈ ਕੇ। ਤੇ ਮੈਂ ਤਾਂ ਇਹ ਸੋਚਦੀ ਸੀ ਵੀ ਊਂ ਸੁਭਾਅ ਜਿਹਾ ਤਾਂ ਲੱਗਦਾ ਨਹੀਂ ਐ ਮੇਰੀ ਨੂੰਹ ਦਾ।
ਨਹੀਂ, ਸਿਆਣੀਆਂ ਤਾਂ ਸਾਰੀਆਂ ਹੀ ਹੁੰਦੀਆਂ ਨੇ, ਹਲੇ ਹਲੇ ਲੱਗਦਾ ਹੈਗਾ।
ਸਿਆਣੀ ਐ।
ਆ ਸਾਡੇ ਵਾਲੀ ਦੇਖ ਲੈ, ਸੂਈ ਦੇ ਨੱਕੇ ਵਿੱਚ ਦੀ ਕੱਢੀ ਹੋਈ ਆ, ਵਗ ਜੇ ਨਾ ਖੇਤ ਕੱਲੀ, ਵਗ ਜੇ ਨਾ ਲਹਿਰੇ ਕੱਲੀ। ਮੈਂ ਤਾਂ ਆਪ ਕੱਪੜਾ ਲੀੜਾ ਲਿਆ ਕੇ ਦਿੰਨੀ ਆ ਆਪਦੀ ਪਸੰਦ ਦਾ, ਕੇਰਾ ਉਹਨੂੰ ਰੰਗ ਪੁੱਛਦੀ ਹੁੰਨੀ ਆ ਵੀ ਦੱਸ ਕਹੇ ਜਿਹੇ ਰੰਗ ਦਾ ਪਾਉਣਾ ਹੈ। ਜੇ ਗਰਮੀਆਂ ਦੇ ਮਹੀਨੇ ਕਹਿ ਦਿੰਦੀ ਆ ਮੰਮੀ ਸੂਤੀ ਲਿਆ ਦੀ, ਆਹ ਰੰਗ ਦਾ ਲਿਆ ਦੀ, ਉਹੀ ਲਿਆ ਕੇ ਦੇ ਦਿੰਦੀ ਆ। ਚਾਹੇ ਇੱਕ ਲਿਆ ਦਾਂ, ਚਾਹੇ ਲਿਆ ਦਾਂ ਦੋ, ਉਹੀ ਮਨਜ਼ੂਰ ਨੇ। ਤੇ ਦੇਲੀ ਨਹੀਂ ਟੱਪ ਸਕਦੀ ਮੇਰੇ ਹੁਕਮ ਤੋਂ ਬਿਨਾਂ।
ਉਹ ਭੈਣੇ ਇੱਕ ਗੱਲ ਹੈ, ਗੁੱਸਾ ਤਾਂ ਮੰਨੀ ਨਾ।
ਗੁੱਸਾ ਕਾਹਦਾ?
ਵੱਡੀ ਐ।
ਹਾਂ।
ਕਹਿੰਦੇ ਹੁੰਦੇ ਨੇ ਮੂੰਹ ਛੋਟਾ ਗੱਲ ਵੱਡੀ ਐ। ਮੈਂ ਪਹਿਲਾਂ ਹੀ ਕਹਿੰਦੀ ਆ ਵੀ ਮਾਫ ਕਰ ਦੀ।
ਚੱਲ ਤੂੰ ਦੱਸ ਮੈਨੂੰ ਗੱਲ ਦੱਸ ਤੇਰੇ।
ਸੂਈ ਦੇ ਨਖਾਰੇ ਤਾਈਂ ਤਾਂ ਤੈਂ ਮੈਨੂੰ ਤੇ ਬੇਬੇ ਨੂੰ ਵੀ ਘੱਟ ਹੀ ਰੱਖਿਆ ਸੀ।
ਫਿਰ ਮੈਂ ਹੁਣ ਤਾਂ ਹੀ ਤੈਨੂੰ ਮੱਤ ਦਿੰਨੀ ਆ, ਜੇ ਮੈਂ ਤੁਹਾਨੂੰ ਸੂਈ ਦੇ ਨਖਾਰੇ ਤੇ ਕੱਢ ਰੱਖਿਆ ਸੀ, ਤੈਨੂੰ ਤਾਂ ਹੀ ਮੱਤ ਦਿੰਨੀ ਆ ਵੀ ਸੱਸ ਬਣ, ਹੁਣ ਤੂੰ ਮੇਰੀ ਦਰਾਣੀ ਬਣ ਕੇ ਨਾ ਰਹਿ। ਕਮਲੀਏ, ਕਦੇ ਤਾਂ ਐਸ਼ ਕਰ ਲੈ, ਕਦੇ ਤਾਂ ਤੇਰਾ ਰਾਜ ਆਵੇ, ਕਿ ਸਾਰੀ ਉਮਰ ਹੀ ਭੱਤਾ ਢੋਂਦੀ ਫਿਰੀ ਜਾਵੇਂਗੀ।
ਹਾਂ, ਇਹ ਗੱਲ ਤੇਰੀ ਸਹੀ ਹੈ।
ਤੂੰ ਸਿਆਣੀ ਬਣ ਕੇ ਰਿਹਾ ਕਰ, ਆਪਦੇ ਹੱਥ ਰੱਖ ਕਬੀਲਦਾਰੀ, ਆਪ ਕਰ ਸਰਦਾਰੀ। ਨਾਲੇ ਤਾਂ ਮੁੰਡੇ ਨੂੰ ਉਂਗਲੀ ਤੇ ਲਾ ਕੇ ਰੱਖ, ਨਾਲੇ ਰੱਖ ਨੂੰਹ ਨੂੰ ਉਂਗਲੀ ਤੇ ਲਾ ਕੇ, ਸਮਝ ਗਈ?
ਠੀਕ ਹੈ, ਤੇ ਚੰਗਾ ਆਪਾਂ ਤਾਂ ਇੱਥੇ ਹੀ ਗੱਲਾਂ 'ਚ ਟਾਈਮ ਪੂਰਾ ਕਰਤਾ, ਆ ਜਾ ਚਾਹ ਬਣਾ ਲੈਨੇ ਆ ਘੁੱਟ।
ਲੈ ਹੁਣ ਤਾਂ ਤੇਰਾ ਆ ਨਹੀਂ ਨਿਬੜਿਆ, ਫਿਰ ਤੂੰ ਚਾਹ ਬਣਾਵੇਂਗੀ, ਫਿਰ ਤੂੰ ਭਾਂਡੇ ਮਾਂਜੇਂਗੀ, ਨੂੰਹ ਤੇਰੀ ਮਹਾਰਾਣੀ ਸੁੱਤੀ ਪਈ ਆ, ਸੰਭਰ ਲੈ। ਮੈਂ ਤਾਂ ਜਾਨੀ ਆਂਗੀ, ਮੈਂ ਤਾਂ ਇੱਧਰ ਦਵਾਈ ਲੈਣ ਜਾਂਦੀ ਸੀ, ਮੈਂ ਆਖਾਂ ਮਾੜਾ ਜਿਹਾ ਹਾਲ ਚਾਲ ਪੁੱਛ ਜਾ।
ਚੱਲ ਮੈਂ ਫੇਰ ਸੁੰਬਰ ਦੂੰਗੀ, ਤਾਂ ਚਾਹ ਤਾਂ ਪੀ ਕੇ ਵਗ ਜਾਂ।
ਨਾ ਨਾ ਨਾ, ਤੂੰ ਸੰਭਰ ਲੈ, ਕੋਈ ਨਾ, ਧੁੱਪ ਚੜੀ ਜਾਂਦੀ ਹੈਗੀ।
ਚੰਗਾ।
ਤੈਨੂੰ ਕਿਹੜਾ ਤੇਰੀ ਨੂੰਹ ਨੇ ਐਂ ਕਹਿਣਾ ਵੀ ਲੈ ਮੰਮੀ ਮੈਂ ਸੰਭਰਦਾ, ਕਿਹਾ ਕਦੇ?
ਨਾ।
ਜਿਹੜੇ ਕੰਮ ਤੂੰ ਲੱਗ ਰਹੀ ਐ, ਕਦੇ ਤੈਨੂੰ ਐਂ ਕਿਹਾ ਵੀ ਲੈ ਮੰਮੀ ਮੈਂ ਕਰਦੀ ਆ, ਤੂੰ ਦਮ ਲੈ ਲੈ ਜਾਂ ਤੂੰ ਬਹਿ ਜਾ ਘੰਟਾ? ਤੂੰ ਕਹਿੰਦੀ ਰਹਿੰਦੀ ਸਾਰਾ ਦਿਨ, ਲੈ ਪੁੱਤ ਤੂੰ ਆਰਾਮ ਕਰ ਲੈ, ਮੈਂ ਕਰਦੀ ਆ ਕੰਮ।
ਕੰਮ ਨੂੰ ਤਾਂ ਮੈਂ ਹੀ ਨਹੀਂ ਉਹਨੂੰ ਬਾਹਲਾ ਲੱਗਣ ਦਿੰਦੀ, ਮੈਂ ਕਹਿੰਦੀ ਹਾਂ ਚੱਲ ਨਵੀਂ ਜੀ ਵਿਆਹੀ ਹੈ।
ਨਹੀਂ, ਮੈਨੂੰ ਐਂ ਦੱਸ, ਤੂੰ ਮੰਨ ਲੈ ਤੂੰ ਕਹਿ ਦਿੰਦੀ ਆ ਵੀ ਨਵੀਂ ਵਿਆਹੀ ਹੈ, ਤੇ ਆਪਾਂ ਨੂੰ ਕਦੋਂ ਸੁੱਖ ਫਿਰ? ਆਪਾਂ ਨੂੰ ਨੂੰਹਾਂ ਦੇ ਸਿਰ ਤੇ ਹੀ ਸੁੱਖ ਹੈ।
ਗੱਲ ਤਾਂ ਤੇਰੀ ਸਹੀ ਹੈ।
ਹੈ ਫਿਰ ਜਦੋਂ ਮੰਜੇ ਤੇ ਬਹਿ ਗਈਆਂ, ਗਿੱਟੇ ਗੋਡੇ ਘੜੀਸਦੀਆਂ, ਉਦੋਂ ਤੱਕ ਕੀ ਸੁੱਖ ਆਪਾਂ ਨੇ ਥੇਲੀ ਤੇ ਧਰ ਕੇ ਚੱਟਣਾ ਹੈਗਾ। ਹੁਣ ਚੱਲਦੇ ਨੈਣ ਪੁਰਾਣੀ ਸੁੱਖ ਦੇਖ ਲਈਏ। ਕਦੇ ਨੂੰਹ ਦੀਆਂ ਪੱਕੀਆਂ ਖਾਧੀਆਂ ਨੇ? ਆਪ ਪਕਾ ਕੇ ਖਵਾਉਣੀ ਆ ਰੋਜ਼।
ਹਾਂ, ਚੰਗਾ ਭੈਣੇ।
ਸੰਭਰ ਲੈ, ਸੋਚ ਲਈ, ਮੇਰੀ ਗੱਲ ਤੇ ਧਿਆਨ ਦੇਈਂ।
ਹਾਂ ਹਾਂ ਹਾਂ। ਗੱਲ ਤਾਂ ਸਹੀ ਹੈ, ਸਾਡੀ ਸੱਸ ਨੇ ਤਾਂ ਕਦੇ ਸਾਨੂੰ ਖੇਤ ਵੀ ਨਹੀਂ ਸੀ ਭੇਜਿਆ ਤੇ ਸਾਨੂੰ ਤਾਂ ਕੋਈ ਚੀਜ਼ ਅਸੀਂ ਲੈਣ ਵੀ ਨਹੀਂ ਸੀ ਦਿੱਤੀ।
ਕਿਤੇ ਇਹਦੇ ਵਾਲੀ ਗੱਲ ਸੱਚੀ ਨਾ ਹੋ ਜੇ। ਮੈਂ ਮਾਂ ਬਣਨ ਨੂੰ ਫਿਰਦੀ ਆ, ਕਿਤੇ ਮੇਰੀ ਸੱਚੀ ਮੰਜੀ ਡੇਕ ਥੱਲੇ ਆ ਜੇ। ਚੱਲ ਮਨਾ, ਅੱਜ ਤਾਂ ਨਿਬੇੜ ਕੰਮ, ਮੁੰਡਾ ਆਖੂਗਾ ਮਾਂ ਅੱਧ ਵਿਚਾਲੇ ਛੱਡ ਕੇ ਆ ਗਈ ਸੁੰਦਰ ਨੂੰ। ਮੈਨੂੰ ਇਹਦੀ ਗੱਲ ਤੇ ਗੌਰ ਕਰਨੀ ਪਊਗੀ।
ਲੈ ਵੀ ਰਾਣੀ, ਕੇਰਾ ਤਾਂ ਬਲਦੀ ਤੇ ਤੇਲ ਪਾਇਆ ਈ। ਹੁਣ ਦੇਖਦੇ ਆਂ ਭਾਂਬੜ ਕਿੱਡਾ ਕੁ ਉੱਚਾ ਉੱਠਦਾ ਹੈ। ਇਹ ਕੀ ਜਾਣੇ ਵੀ ਮੈਂ ਨੂੰਹ ਨੂੰ ਧੀ ਬਣਾ ਕੇ ਰੱਖਦੀ ਆ। ਨੂੰਹ ਤਾਂ ਨੂੰਹ ਹੀ ਹੁੰਦੀ ਐ। ਰਾਣੀ ਮੂਹਰੇ ਚਲਾਕੀਆਂ ਕਰ ਜੇ ਤੂੰ।
ਖੜ ਜਾ, ਕਿਵੇਂ ਰੰਭਣ ਲੱਗੀ ਆ, ਲਿਆਉਣੀ ਆ, ਕਿਧਰੇ ਨਹੀਂ ਜਾਂਦਾ ਉਹ। ਆ ਗਈ ਵੇ ਆ ਗਈ, ਤੂੰ ਉਦੋਂ ਤਮੱਚੀ ਚੱਕ ਦਿੰਨਾ, ਟੈਂ ਟੈਂ ਲਾਈ ਐ। ਐਡਾ ਹਰਾਮੀ। ਚੱਲ ਭੱਜ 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 ਭੱਜ, ਚੱਲ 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 ਚੱਲ। ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ। ਲੈ ਦੇ ਲੈ ਲੋਰੀਆਂ ਇਹਨੂੰ। ਆ ਗਿਆ, ਇੱਥੇ ਖੜ ਜਾ ਇੱਧਰ। ਕਿਵੇਂ ਲੱਗਿਆ ਸਾਹੋ ਸਾਹ? 2 ਮਿੰਟਾਂ ਨਾਲ ਦੱਸ ਤੈਨੂੰ ਕੀ ਹੁੰਦਾ ਸੀ।
ਸ਼ਹਿਰ ਜਾ ਆਈਏ ਫਿਰ।
ਜੀ, ਬਾਜ਼ਾਰ ਚੱਲੇ ਸੀਗੇ?
ਹਾਂ, ਮੈਂ ਸ਼ਹਿਰ ਜਾ ਕੇ ਆਉਂਦਾ ਸੀਗਾ।
ਮੈਨੂੰ ਵੀ ਲੈ ਜਾਂਦੇ, ਮੈਂ ਵੀ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਸੀ।
ਤੁਸੀਂ ਵੀ ਚੱਲਣਾ ਹੈ? ਮੈਨੂੰ ਤਾਂ ਬਸ 10 ਮਿੰਟ ਦਾ ਹੀ ਕੰਮ ਹੈ, ਫਿਰ ਜ਼ਿਆਦਾ ਟਾਈਮ ਤਾਂ ਨਹੀਂ ਲਵਾਉਂਦੇ ਤੁਸੀਂ ਕੋਈ?
ਹੋਰ। ਨਹੀਂ ਨਹੀਂ, ਇਸ ਕਰਕੇ ਤਾਂ ਮੈਂ ਤਿਆਰ ਵੀ ਨਹੀਂ ਹੋਈ, ਜਿਹੜੇ ਕੱਪੜੇ ਪਾਏ ਸੀ ਉਸੇ 'ਚ ਹੀ ਚੱਲ ਜਾਣੀ ਆ।
ਹੈਂ? ਬਸ ਠੀਕ ਹੈ, ਫਿਰ ਆ ਕੇ ਨਾ ਮੈਂ ਖੇਤ ਖੂਤ ਜਾਣਾ ਹੈਗਾ, ਠੀਕ ਹੈ? ਤੇ ਚੱਲ ਫਿਰ ਮੰਮੀ ਨੂੰ ਕਹਿ ਫਿਰ ਮਾੜਾ ਜਿਹਾ ਕਰੇ, ਅਸੀਂ ਜਾ ਕੇ ਆਉਂਦੇ ਹਾਂ ਮਾੜਾ ਜਿਹਾ।
ਮੰਮੀ ਕਿੱਥੇ ਨੇ? ਮੰਮੀ,
ਮੰਮੀ ਦੇਖ ਲਓ ਕਿੱਥੇ ਹੈ।
ਮੰਮੀ, ਇਹ ਨਾ ਬਾਜ਼ਾਰ ਚੱਲੇ ਸੀ, ਮੈਂ ਵੀ ਜਾਇਆ ਮਾਂ ਨਾਲ, ਮੈਂ ਨਾ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ।
ਤੂੰ ਵੀ ਦੱਸ ਦੇ ਮੰਮੀ, ਜੇ ਕੋਈ ਲੈ ਕੇ ਆਉਣਾ ਕੋਈ ਸਮਾਨ ਸਮੂਨ ਸਿੱਧਾ ਸੁੱਧਾ ਮੈਂ ਲਿਖ ਰੱਖਿਆ ਹੁੰਦਾ ਸਮਾਨ ਜਾਂ ਮਾੜਾ ਮੋਟਾ।
ਵਗ ਜਾ ਮੰਮੀ, ਸੱਚ ਕੀ ਇਹਨੂੰ ਦੱਸ ਦੋ, ਇਹਨੇ ਵਗ ਜਾਣਗੇ ਉਹ।
ਵਗ ਜਾ ਪੁੱਤ।
ਹੈਂ?
ਠੀਕ ਹੈ ਮੰਮੀ।
ਜਾ ਆਈਏ ਫਿਰ ਅਸੀਂ। ਆ ਬਸ 10 ਮਿੰਟਾਂ 'ਚ ਹੀ ਆ ਗਏ ਮਾਤਾ। ਮੈਂ ਤਾਂ ਮਾੜਾ ਜਿਹਾ ਨਾ ਬਸ ਉਹ ਲਿਖਾ ਕੇ ਲੈ ਕੇ ਆਉਣਾ ਸਮਾਨ ਜਿਹਾ ਤੇ ਬਸ ਆ ਗਏ, ਠੀਕ ਹੈ? ਉਹ ਤੂੰ ਮੈਨੂੰ ਬਾਹਲਾ ਟਾਈਮ ਨਾ ਲਵਾ ਦੀ ਹਰਪ੍ਰੀਤ ਕਿਤੇ ਐਵੇਂ ਯਾਰ।
ਤੁਸੀਂ ਚੱਲਦਾ ਪੋ, ਇੱਥੇ ਟਾਈਮ ਲਾਈ ਜਾਂਦੇ ਹੋ।
ਉਹ ਇੱਥੇ ਟਾਈਮ ਨਹੀਂ ਗਲਦਾ ਯਾਰ, ਆਪਾਂ ਨੇ ਛੇਤੀ ਮੁੜ ਕੇ ਆਉਣਾ ਯਾਰ।
ਕਿਤੇ ਇਹਦੇ ਬੱਤੀ ਦੰਦ ਨਾ ਮੂੰਹ 'ਚ ਹੋਣ ਕਿਤੇ ਰਾਣੀ ਦੇ, ਇਹਦੀ ਭਾਖੇ ਹੀ ਪੂਰੀ ਹੋ ਗਈ ਹੈਂ। ਤੇ ਸੱਚੀ ਨਹੀਂ ਮੈਨੂੰ ਪੁੱਛਿਆ, ਮੈਨੂੰ ਤਾਂ ਸਿਰਫ ਇੰਨਾ ਹੀ ਦੱਸਿਆ ਮੰਮੀ ਮੈਂ ਜਾਣਾ ਹੈ। ਤੇ ਹੁਣ ਖੜੀ ਖੜੋਤੀ ਮੈਂ ਕੀ ਕਹਾਂ ਵੀ ਨਾ ਜਾ, ਉਹ ਵੀ ਮੁੰਡੇ ਦੇ ਸਾਹਮਣੇ। ਲੱਗਦਾ ਹੈ ਗੱਲ ਤਾਂ ਸਾਮੀ ਹੋਊਗੀ।
ਚੱਲੋ ਹੁਣ।
ਚਲੋ।
ਮੰਮੀ, ਸੁੱਤੇ ਪਏ ਹੋ?
ਹਾਂ, ਆ ਗਏ ਪੁੱਤ?
ਹਾਂ ਮਾਤਾ, ਆ ਗਏ। ਹੋਰ
ਆ ਗਏ, ਗਰਮੀ ਨੇ ਜਾਨ ਕੱਢਤੀ।
ਹਾਂ ਮਾਤਾ, ਬਹੁਤ ਗਰਮੀ ਆ, ਪੁੱਛਣਾ ਤੂੰ।
ਮੰਮੀ, ਗਰਮੀ ਤਾਂ ਹੈਗੀ ਸੀ ਬਾਹਲੀ, ਪਰ ਫਿਰ ਵੀ ਨਾ ਨਾ ਕਰਦੀ ਮੈਂ ਚਾਰ ਸੂਟ ਲੈ ਆਈ, ਇੱਕ ਤੁਹਾਡਾ ਵੀ ਲੈ ਕੇ ਆਈ ਆ। ਆਹ ਦੇਖੋ।
ਲੈ ਪੁੱਤ, ਮੇਰੇ ਤਾਂ ਭਾਵੇਂ ਨਾ ਲਿਆਂਦੀ ਧੀਏ ਤਾਂ ਵੀ ਸਰ ਜਾਂਦਾ।
ਲੈ ਮਾਤਾ, ਇਹ ਹੋ ਸਕਦਾ ਵੀ ਹਾਸੀ ਆਪਦੀ ਮਾਂ ਦਾ ਨਾਂ ਲੈ ਕੇ ਆਈ ਹੈ? ਕਮਾਲ ਦੀ ਗੱਲ ਹੈ।
ਜਿਉਂਦੇ ਵਸਦੇ ਰਹੋ ਭਾਈ, ਤੁਹਾਡੀ ਵੱਡੀ ਸਾਰੀ ਉਮਰ ਹੋ। ਲੈ ਮੈਂ ਪਾਣੀ ਲਿਆ ਕੇ ਦਿੰਨੀ ਹਾਂ ਠੰਡਾ ਜਿਹਾ ਸੁਣ।
ਲਿਆ, ਗਰਮੀ ਬਾਹਲੀ ਹੈ।
ਹੋਰ ਅੱਗ ਲਾਈ ਪਿਆ ਅੱਜ ਤਾਂ ਰੱਬ ਦੀ ਜਮੇ।
ਗਰਮੀ ਤਾਂ ਹੈਗੀ ਆ। ਤੁਹਾਨੂੰ ਆਖਿਆ ਸੀ ਰੇਹੜੀ ਤੋਂ ਕੁਝ ਖਵਾ ਦਿਓ, ਤੁਸੀਂ ਤਾਂ ਮੈਨੂੰ ਕੁਝ ਖਵਾ ਕੇ ਵੀ ਨਹੀਂ ਲੈ ਕੇ ਆਏ। ਭੁੱਖ ਲੱਗੀ ਪਈ ਆ।
ਉਹ ਮੈਂ ਆਖਿਆ ਮੈਂ ਲੇਟ ਹੋਈ ਜਾਣਾ, ਮੈਂ ਅੱਗੇ ਨਾ ਤਿੰਨ ਚਾਰ ਥਾਂ ਤੇ ਕੰਮ ਜਾਣਾ, ਤੈਨੂੰ ਦੱਸਿਆ ਮੈਂ ਕਿ ਮੈਂ ਤਾਂ ਪਰਚੀ ਬਣਾਉਣ ਗਿਆ ਸੀਗਾ, ਮੈਂ ਕਈ ਥਾਂ ਤੇ ਜਾ ਕੇ ਆਉਣਾ ਕੰਮ।
ਚਲੋ ਠੀਕ ਆ, ਹੁਣ ਤਾਂ ਰੋਟੀ ਖਾਣੀ ਪਊਗੀ।
ਰੋਟੀ ਖਾ ਲਓ, ਕੋਈ ਗੱਲ ਨਹੀਂ, ਫਿਰ ਚੱਲਾਂਗੇ, ਨਾਲੇ ਮੰਮੀ ਨੂੰ ਲੈ ਕੇ ਚੱਲਾਂਗੇ, ਘੁਮਾ ਕੇ ਲਿਆਉਂਗਾ ਤੁਹਾਨੂੰ ਮੈਂ ਨਾਲ ਖਾਣਾ ਪੀਣਾ ਖਵਾ ਲਿਆਉਣਾ, ਠੀਕ ਹੈ ਨਾ?
ਠੀਕ ਹੈ ਜੀ।
ਕੋਈ ਗੱਲ ਨੀ।
ਹਲੋ ਮੰਮੀ ਵੀ
ਲੈ ਲਿਆ ਲਿਆ।
ਲੈ ਪੁੱਤ ਪਾਣੀ।
ਬਹਿ ਜਾ ਮਾਤਾ।
ਬਹਿ ਜਾਓ ਮੰਮੀ।
ਫਿਰ ਇਹਨਾਂ ਨੂੰ ਹੁਣ ਸਿਉਣੇ ਦੇ ਦੀ ਪੁੱਤ, ਗਰਮੀ ਵਾਲੀ ਲਈ ਹੋਵੇਗੀ।
ਹਾਂਜੀ ਹਾਂਜੀ ਮੰਮੀ, ਗਰਮੀ ਵਾਲੇ ਹੀ ਨੇ। ਬਸ ਮੈਂ ਨਹੀਂ ਨਹੀਂ ਮੰਮੀ, ਬਸ
ਹਾਂ, ਹੋਰ ਲੈਣਾ ਪਾਣੀ?
ਬਸ ਬਸ,
ਹੁਣ ਤਾਂ ਦੁਪਹਿਰ ਆ, ਸ਼ਾਮ ਨੂੰ ਦੇਖ ਲੂੰਗੀ।
ਚੰਗਾ, ਲੈ ਪੁੱਤ ਮੈਨੂੰ ਫੜਾ ਦੇ ਜੇ
ਲੈ ਮਾਤਾ।
ਜੇ ਵੀ ਪੁੱਤ ਚਾਹ ਬਣਾ ਰਹੇ ਪੁੱਤ ਕਾ।
ਕੋਈ ਨਾ ਮੰਮੀ, ਚਾਹ ਮੈਂ ਬਣਾ ਲੈਂਦੀ ਆ, ਤੁਸੀਂ ਆਰਾਮ ਕਰ ਲਓ, ਧੁੱਪ ਵਾਲੀ ਆ।
ਪੁੱਤ ਤੁਸੀਂ ਧੁੱਪੇ ਆਏ ਆ, ਮੈਂ ਤਾਂ ਪੱਖੇ ਥੱਲੇ ਪਈ ਸੀ।
ਕੋਈ ਨਾ, ਫਿਰ ਕੀ ਹੋ ਗਿਆ, ਤੁਸੀਂ ਆਰਾਮ ਕਰ ਲਓ।
ਲੈ ਦੀ।
ਚੱਲ ਮੈਂ ਬਣਾ ਰਿਹਾ ਉਹਦਾ, ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ। ਅਗਲੇ ਨੇ ਸੂਟ ਦੇਖ ਲਓ ਤੁਸੀਂ ਦੇਖਣਾ।
ਚਲ ਕੋਈ ਨਾ, ਵਧੀਆ ਨੇ, ਸੋਹਣੇ ਲੈ ਆਓ ਭਾਈ, ਤੁਸੀਂ ਕਿਹੜਾ ਮਾੜੇ ਲਿਆਉਂਦੇ ਹੋ ਪੁੱਤ? ਪਹਿਲਾਂ ਕਿਹੜਾ ਕਦੇ ਮਾੜੇ ਲਿਆ ਕੇ ਦਿੱਤੇ ਆ? ਲੈ ਸੋਹਣੇ ਨੇ।
ਨਾ ਨਾ ਮਾਰਿਆ
ਹਾਂ
ਹੁਣ ਤੱਕ ਤੂੰ ਲਿਆ ਕੇ ਦਿੰਦੀ ਰਹੀ ਹੈ ਸਾਨੂੰ, ਮੈਂ ਚੱਲ ਅੱਜ ਅਸੀਂ ਗਏ ਕਿ ਮੈਂ ਚੱਲ ਮਾਤਾ ਵਾਸਤੇ ਲੈ ਆਈਏ।
ਹਾਂ, ਵਧੀਆ ਗੱਲ ਕੀਤੀ। ਚਲ ਉਹ ਮੇਰੇ ਕੋਲ ਹੈਗੇ ਵੀ ਬਹੁਤ ਸੀਗੇ ਪੁੱਤ, ਕੀ ਕਰਾਉਣਾ ਸੀ।
ਆ ਰੱਖ ਦੇ ਮਾਤਾ ਉੱਧਰ ਨੂੰ ਬਾਹਰ।
ਠੀਕ ਹੈ।